ਅੰਮ੍ਰਿਤਪਾਲ ਨਾਮ ਹੈ ਜਿਸ ਦਾ, ਵਾਂਗ ਸ਼ੇਰ ਗਰਜਦਾ ਦਿਸਦਾ।
ਅੰਮ੍ਰਿਤਪਾਲ ਨਾਮ ਹੈ ਜਿਸ ਦਾ, ਵਾਂਗ ਸ਼ੇਰ ਗਰਜਦਾ ਦਿਸਦਾ।
ਨਾ ਕੋਈ ਵੈਰ ਕਿਸੇ ਨਾਲ ਇਸ ਦਾ, ਗੁਰੂ ਕੀਆਂ ਮਿਹਰਾਂ ਵਾਲੇ ਦਾ, ਮਿਹਰਾਂ ਵਾਲੇ ਦਾ।
ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ।
ਹੱਥ ਜਿਹੜੇ ਕੰਮ ਨੂੰ ਪਾਏ, ਬਸ ਉਹ ਤਾਂ ਸਿਰੇ ਚੜ੍ਹਾਏ।
ਹੱਥ ਜਿਹੜੇ ਕੰਮ ਨੂੰ ਪਾਏ, ਬਸ ਉਹ ਤਾਂ ਸਿਰੇ ਚੜ੍ਹਾਏ।
ਅੰਮ੍ਰਿਤਸਰ ਵਿੱਚ ਬੁੱਤ ਹਟਾਏ, ਖੜ੍ਹੇ ਮਸਹਿਰੋਂ ਵਾਲੇ ਦਾ, ਮਸਹਿਰੋਂ ਵਾਲੇ ਦਾ।
ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ।
ਇੱਕ ਬਾਬਾ ਨਹਿਰ ਤੇ ਰਹਿੰਦਾ, ਝਾਕੇ ਹੈ ਕੁੜੀਆਂ ਦੇ ਲੈਂਦਾ।
ਇੱਕ ਬਾਬਾ ਨਹਿਰ ਤੇ ਰਹਿੰਦਾ, ਝਾਕੇ ਹੈ ਕੁੜੀਆਂ ਦੇ ਲੈਂਦਾ।
ਸਿੰਘ ਅੰਮ੍ਰਿਤਪਾਲ ਹੈ ਕਹਿੰਦਾ, ਵੱਡੇ ਠਹਿਰੋਂ ਵਾਲੇ ਦਾ, ਠਹਿਰੋਂ ਵਾਲੇ ਦਾ।
ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ।
ਇੱਕ ਫੜਿਆ ਬਾਬਾ ਜੱਸੀ, ਉਹਦੀ ਕਰਕੇ ਰੱਖਤੀ ਲੱਸੀ।
ਇੱਕ ਫੜਿਆ ਬਾਬਾ ਜੱਸੀ, ਉਹਦੀ ਕਰਕੇ ਰੱਖਤੀ ਲੱਸੀ।
ਗੱਲ ਉਹਦੇ ਮੂੰਹੋਂ ਹੀ ਦੱਸੀ, ਗੰਦੀਆਂ ਲਹਿਰੋਂ ਵਾਲੇ ਦਾ, ਲਹਿਰੋਂ ਵਾਲੇ ਦਾ।
ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ।
ਇੱਕ ਕੰਚਨਾ ਨੇ ਗੰਦ ਪਾਇਆ, ਨੰਬਰ ਸੀ ਉਸ ਦਾ ਜਦ ਲਾਇਆ।
ਇੱਕ ਕੰਚਨਾ ਨੇ ਗੰਦ ਪਾਇਆ, ਨੰਬਰ ਸੀ ਉਸ ਦਾ ਜਦ ਲਾਇਆ।
ਬਠਿੰਡਾ ਸ਼ਹਿਰ ਖਬਰਾਂ ਵਿੱਚ ਆਇਆ, ਵੱਡੇ ਸ਼ਹਿਰੋਂ ਵਾਲੇ ਦਾ, ਸ਼ਹਿਰੋਂ ਵਾਲੇ ਦਾ।
ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ।
ਗੱਲ ਵੀਡੀਓ ਦੇ ਵਿੱਚ ਆਖੀ, ਸਭ ਮੰਗਦੇ ਫਿਰਦੇ ਮਾਫੀ।
ਗੱਲ ਵੀਡੀਓ ਦੇ ਵਿੱਚ ਆਖੀ, ਸਭ ਮੰਗਦੇ ਫਿਰਦੇ ਮਾਫੀ।
ਜਿਹੜੇ ਬਣੇ ਸੀ ਆਪੋ ਧਾਪੀ, ਬੋਲੀ ਜ਼ਹਿਰੋਂ ਵਾਲੇ ਦਾ, ਜ਼ਹਿਰੋਂ ਵਾਲੇ ਦਾ।
ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ।
ਲਿਖਦਾ ਤਰਸੇਮ ਲਿਖਾਰੀ, ਦੁਨੀਆ ਹੈ ਡੰਡੇ ਦੀ ਸਾਰੀ।
ਲਿਖਦਾ ਤਰਸੇਮ ਲਿਖਾਰੀ, ਦੁਨੀਆ ਹੈ ਡੰਡੇ ਦੀ ਸਾਰੀ।
ਪੈਸਾ ਕਮਾਉਣ ਵਪਾਰੀ, ਕਰਕੇ ਕਹਿਰੋਂ ਵਾਲੇ ਦਾ, ਕਹਿਰੋਂ ਵਾਲੇ ਦਾ।
ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ, ਵਿੱਚ ਦੁਨੀਆ ਦੇ ਖੌਫ ਸੂਰਮੇ ਮਹਿਰੋਂ ਵਾਲੇ ਦਾ।